ਗੁਰੂ ਕਾ ਬਾਗ ਤੇ ਇੱਥੇ ਬੂਟੇ ਢਾਏ ਜਾਂਦੇ ਆ ਤੇ ਉਹ ਤੋਂ ਬਾਅਦ ਉਹਨਾਂ ਨੂੰ ਲਗਾਇਆ ਜਾਂਦਾ ਬਗੀਚੀ 'ਚ। ਦੇਖੋ ਜੀ, ਗੁਰੂ ਕਾ ਬਾਗ Ptana Sahib. ਇਹ ਹੈ ਜੀ ਕੜਾ ਗੁਰੂ ਤੇਗ ਬਹਾਦਰ ਜੀ ਸਾਹਿਬ ਦਾ। ਤੇ ਇਹ ਦਰਖਤ ਦੀ ਟਾਹਣੀ ਹੈ ਜੀ, ਜਿਹੜੀ ਥੱਲੇ ਗੁਰੂ ਤੇਗ ਬਹਾਦਰ ਜੀ ਬੈਠਦੇ ਸੀ। ਇਹ ਇਤਿਹਾਸ ਹੈ ਜੀ, ਗੁਰਦੁਆਰਾ ਗੁਰੂ ਕਾ ਬਾਗ ਜੀ ਦਾ ਇਤਿਹਾਸ ਹੈ ਇਹ। ਤੇ ਹੁਣ ਆਪਾਂ ਬਾਹਰ ਜਾ ਕੇ ਬੂਟਾ ਜੋ ਲੈ ਕੇ ਆਏ ਹਾਂ, ਉਹਨੂੰ ਲਗਾਵਾਂਗੇ। ਇਹ ਹੈ ਜੀ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ 'ਚ ਗੁਰੂ ਤੇਗ ਬਹਾਦਰ ਜੀ ਨੇ ਇੱਕ ਨਿੰਮ ਦੀ ਦਾਤਣ ਕਰਕੇ ਇੱਥੇ ਗੱਡੀ ਸੀ ਤੇ ਅੱਜ ਨਿੰਮ ਦਾ ਪੂਰਾ ਦਰਖਤ ਆ ਜੀ। ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ Ptana Sahib ਆ। ਲਓ ਜੀ, ਇਹ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ 'ਚ ਲੋਕਾਂ ਸੰਗਤਾਂ ਵੱਲੋਂ ਲਗਾਏ ਗਏ ਆਪਣੀ ਸ਼ਰਧਾ ਭਾਵਨਾ ਨਾਲ ਜੋ ਦਰਖਤ ਆ, ਜੋ ਵੀ ਲੈ ਕੇ ਆਉਂਦੇ ਸੰਗਤਾਂ ਇੱਥੇ ਆਪਣੇ ਆਪਣੇ ਬੂਟੇ ਲਗਾ ਜਾਂਦੇ ਆ। ਤੇ ਦੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਬੂਟੇ ਲੱਗੇ ਹੋਏ ਨੇ। ਤੇ ਇੱਥੇ ਸਾਡੇ ਵੀ ਸਾਥੀ ਮਿੱਤਰ ਆਪਣੀਆਂ ਮਨੋਕਾਮਨਾ ਦੇ ਲਈ ਬੂਟੇ ਲੈ ਕੇ ਆਏ ਆ ਤੇ ਇੱਥੇ ਲਗਾ ਕੇ ਜਾਣਗੇ। ਤੇ ਇਹ ਹੈ ਜੀ ਗੁਰਦੁਆਰਾ ਗੁਰੂ ਕੇ ਬਾਗ ਵਿੱਚ ਗੁਰੂ ਸਾਹਿਬ ਜੀ ਦਾ ਖੂਹ ਤੇ ਇੱਥੇ ਆਉਣ ਵਾਲੀਆਂ ਸੰਗਤਾਂ ਨੂੰ ਜਲ ਛਕਾਇਆ ਜਾਂਦਾ। ਆਹ ਦੇਖੋ, ਇੱਥੇ ਜਲ ਛਕਾਇਆ ਜਾਂਦਾ ਹੈ। ਇਹ ਬਾਬਾ ਜੀ ਜਲ ਛਕਾਉਂਦੇ ਆ ਸੰਗਤਾਂ ਨੂੰ। ਤੇ ਇੱਧਰ ਆਪਣਾ ਸਰੋਵਰ ਰਹਿ ਗਿਆ ਜੀ ਗੁਰਦੁਆਰਾ ਸਾਹਿਬ ਦਾ। ਤੇ ਹੁਣ ਆਪਾਂ ਵਾਪਸ ਪਹੁੰਚਦੇ ਹਾਂ ਆਪਣੀ ਰਹਿਣ ਵਾਲੇ ਸਥਾਨ ਤੇ।